ਕਦੇ ਖੁਦ ਨੂੰ ਇਹ ਮਹਿਸੂਸ ਕੀਤਾ ਤੁਸੀਂ ਕਿ ਜਿਹੜੀ ਤੁਹਾਡੀ ਪਰਸਨੈਲਿਟੀ ਹੈ ਜਾਂ ਤੁਹਾਡਾ ਕੰਮਕਾਜ ਹੈ, ਉਸ ਦੇ ਅਕੋਰਡਿੰਗ ਤੁਹਾਨੂੰ ਉਹ ਰੇਟਿੰਗ ਨਹੀਂ ਮਿਲੀ, ਅੰਡਰ ਰੇਟਡ?
ਨਹੀਂ, ਮੈਨੂੰ ਠੀਕ ਲੱਗਦਾ, ਪਰ ਇੱਦਾਂ ਵੀ ਓਵਰ ਰੇਟਡ ਤਾਂ ਮੈਨੂੰ ਵੀ ਚੰਗੀ ਨਹੀਂ ਲੱਗਦੀ ਚੀਜ਼। ਮਤਲਬ ਹੀਰੋ ਸ਼ਬਦ ਨਹੀਂ ਮੈਨੂੰ ਚੰਗਾ ਲੱਗਦਾ ਪਰਸਨਲੀ, ਸਟਾਰ ਸ਼ਬਦ ਮੈਨੂੰ ਚੰਗਾ ਨਹੀਂ ਲੱਗਦਾ ਪਰਸਨਲੀ।
ਹੂੰ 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 ਫਿਰ ਕੀ ਕਹਿਣ ਲੋਕ ਤੁਹਾਨੂੰ?
ਅਤੇ Actor, artist, that's it.
ਹੂੰ
Actor ਵੀ ਕਹਿ ਦੇਣ ਇਹੀ ਵੱਡੀ ਗੱਲ ਆ, ਕਿਉਂਕਿ ਐਕਟਰ ਕਹਾਉਣਾ ਵੀ ਬਹੁਤ ਵੱਡੀ ਗੱਲ ਆ ਆਪਣੇ ਆਪ 'ਚ। ਹਜੇ ਵੀ ਜੇ ਮੈਨੂੰ ਕਿਸੇ ਵੀ ਫਿਲਮ ਦੇ ਵਿੱਚ 5 ਮਿੰਟ ਦਾ ਰੋਲ ਮਿਲੂਗਾ, ਮੈਂ ਕਰੂੰਗਾ, ਚਾਹੇ ਮੈਂ ਹੀਰੋ ਨਾ ਹੋਵਾਂ। ਪਰ ਸ਼ਰਤ ਇਹ ਆ ਵੀ ਸਕ੍ਰਿਪਟ ਦੇ ਵਿੱਚ ਦਮ ਹੋਣਾ ਚਾਹੀਦਾ, ਉਸ ਕਰੈਕਟਰ ਦੇ ਵਿੱਚ ਦਮ ਹੋਣਾ ਚਾਹੀਦਾ।
ਹੂੰ
ਮੈਂ ਹੀਰੋ ਹੋਵਾਂ ਨਾ ਹੋਵਾਂ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਤੁਸੀਂ ਸਕ੍ਰਿਪਟ ਤੇ ਦਮ ਦੀ ਕੀਤੀ ਹੈ, ਅਣਗਿਣਤ ਫਿਲਮਾਂ ਤੇ ਜ਼ਿਆਦਾ ਹੁੰਦੀਆਂ, ਹਲਕੀ ਫੁਲਕਾ ਕਿ ਹਾਸਾ ਆਉਣਾ ਚਾਹੀਦਾ ਫਿਲਮ ਦੇ ਵਿੱਚ, ਅੱਗੇ ਜਾ ਕੇ ਕੀ ਹੋਣੀ ਹੈ ਸਟੋਰੀ, ਕੀ ਨਹੀਂ ਹੋਣੀ, ਟਾਈਮ ਲਾਈਨ, ਉਹਦਾ ਕੋਈ ਚੱਕਰ ਹੀ ਨਹੀਂ। ਬਹੁਤੀਆਂ ਫਿਲਮਾਂ ਇੱਦਾਂ ਦੀਆਂ ਕਿਉਂ ਹੁੰਦੀਆਂ?
ਨਹੀਂ, ਉਹ ਆਪਾਂ ਅਸਲ ਨਾਲ ਫੋਰਮੂਲਿਆਂ 'ਚ ਫਸੇ ਹੋਏ ਹਾਂ, ਹੋਰ ਨਹੀਂ ਗੱਲ। ਐਂ ਨਹੀਂ ਹੈਗਾ ਵੀ ਚੰਗੇ ਮੇਕਰਸ ਜਾਂ ਚੰਗੇ ਰਾਈਟਰਸ ਨਹੀਂ ਹੈਗੇ ਆਪਣੇ ਕੋਲ, ਇੱਦਾਂ ਦੀ ਗੱਲ ਨਹੀਂ ਹੈਗੀ।
ਹੂੰ ਦਿਖਦੇ ਘੱਟ ਹੈ ਨਾ।
ਪੰਜਾਬ ਦੇ ਵਿੱਚ ਚੰਗੇ ਰਾਈਟਰਸ, ਨਵੇਂ ਮੁੰਡੇ ਬਹੁਤ ਯੰਗ ਟੈਲੈਂਟਡ, ਨਵੇਂ ਐਕਟਰਸ ਬਹੁਤ ਟੈਲੈਂਟਡ, ਸਾਰਾ ਕੁਛ ਆ, ਟੈਲੈਂਟ ਬਹੁਤ ਆ।
ਹੂੰ
ਪਰ ਅਸੀਂ ਨਾ ਫੋਰਮੂਲਿਆਂ 'ਚ ਫਸ ਗਏ, ਕੁਛ ਸਾਡੇ 'ਤੇ ਬੰਦਿਸ਼ਾਂ ਬਹੁਤ ਨੇ।
ਹੂੰ।